ਚਿੱਠੀ ਲਿਖੀ ਐ ਮੈਂ ਅੱਜ ਤੇਰੇ ਵੱਲ ਨੂੰ, ਰਾਜ ਤੇਰੇ ਹੱਥੋਂ ਜਾਣਾ ਮੋਦੀ ਕੱਲ੍ਹ ਨੂੰ। ਜ਼ਰਾ ਕੰਨ ਲਾ ਕੇ ਸੁਣੀਂ ਮੇਰੀ ਗੱਲ ਨੂੰ, ਅਸੀਂ ਭਿੰਡਰਾਂਵਾਲੇ ਦੇ ਆਂ ਫਰੈਂਡ ਮੋਦੀਆ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਮੋਦੀਆ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਮੋਦੀਆ। ਉਹ ਜਿਹੜੇ ਧਰਨਿਆਂ ਤੇ ਬੈਠੇ ਸੀ ਕਿਸਾਨ ਵੇ, ਜਿਹੜੇ ਧਰਨਿਆਂ ਤੇ ਬੈਠੇ ਨੇ ਕਿਸਾਨ ਵੇ, ਤੂੰ ਕਹਿ ਕੇ ਅੱਤਵਾਦੀ ਕਰੇ ਬਦਨਾਮ ਵੇ, ਤੈਨੂੰ ਭੁਗਤਣਾ ਪੈਣਾ ਅੰਜਾਮ ਵੇ। ਤੇ ਹੁਣ ਛੇਤੀ ਰਾਜ ਜਾਣਾ ਤੇਰਾ ਖਿੰਡ ਮੋਦੀਆ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਮੋਦੀਆ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਮੋਦੀਆ। ਉਹ ਜਦੋਂ ਕਿਲ੍ਹੇ ਉੱਤੇ ਝੂਲਿਆ ਨਿਸ਼ਾਨ ਸੀ, ਜਦੋਂ ਕਿਲ੍ਹੇ ਉੱਤੇ ਝੂਲਿਆ ਨਿਸ਼ਾਨ ਸੀ, ਫੇਰ ਮੁੱਠੀ ਵਿੱਚ ਆ ਗਈ ਤੇਰੀ ਜਾਨ ਸੀ। ਉਦੋਂ ਨਿਕਲਿਆ ਬੜਾ ਤੂੰ ਸ਼ੈਤਾਨ ਸੀ, ਮਰਵਾਤਾ ਸੂਰਮਾ ਕਰਾ ਕੇ ਐਕਸੀਡੈਂਟ ਮੋਦੀਆ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਮੋਦੀਆ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਮੋਦੀਆ। ਉਹ ਜਿਹਨੂੰ ਡਿਬਰੂਗੜ੍ਹ ਜੇਲ੍ਹ 'ਚ ਫਸਾਇਆ ਸੀ, ਜਿਹਨੂੰ ਡਿਬਰੂਗੜ੍ਹ ਜੇਲ੍ਹ 'ਚ ਫਸਾਇਆ ਸੀ, NSA ਦੇ ਤੇ ਧੱਕੇ ਨਾਲ ਲਵਾਇਆ ਸੀ, ਜਿਹਨੂੰ ਦੇਸ਼ ਦਾ ਗੱਦਾਰ ਵੀ ਬਤਾਇਆ ਸੀ, ਉਹਦਾ ਹੁੰਦਾ ਪ੍ਰਚਾਰ ਪਿੰਡ ਪਿੰਡ ਮੋਦੀਆ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਮੋਦੀਆ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਮੋਦੀਆ। ਖਡੂਰ ਸਾਹਿਬ ਤੋਂ ਖੜ੍ਹਾ ਈ ਸਰਦਾਰ ਵੇ, ਵੇਖ ਬੱਚਾ ਬੱਚਾ ਕਰੇ ਪ੍ਰਚਾਰ ਵੇ, ਤੇ ਰਾਜ ਖਾਲਸੇ ਦਾ ਆਉਣਾ ਇਸ ਵਾਰ ਵੇ। ਇਹ ਸੂਰਮੇ ਨੀ ਹੋਣੇ ਤੇਥੋਂ ਬੈਂਡ ਮੋਦੀਆ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਮੋਦੀਆ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਮੋਦੀਆ। ਤੂੰ 10 ਸਾਲਾਂ ਤੋਂ ਚਲਾਵੇਂ ਸਰਕਾਰ ਵੇ, 10 ਸਾਲਾਂ ਤੋਂ ਚਲਾਵੇਂ ਸਰਕਾਰ ਵੇ, ਇੱਥੇ ਸ਼ਰੇਆਮ ਘੁੰਮਦੇ ਗੱਦਾਰ ਵੇ, ਤੇ ਬੰਦ ਜੇਲ੍ਹਾਂ ਵਿੱਚ ਸਿੰਘ ਸਰਦਾਰ ਵੇ। ਹੁਣ ਤੋੜਨਗੇ ਆ ਕੇ ਤੇਰੀ ਹਿੰਡ ਮੋਦੀਆ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਮੋਦੀਆ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਮੋਦੀਆ। ਉਹ ਗਿਆ ਪਾਪਾਂ ਨਾਲ ਘੜਾ ਤੇਰਾ ਭਰ ਵੇ, ਗਿਆ ਪਾਪਾਂ ਨਾਲ ਘੜਾ ਤੇਰਾ ਭਰ ਵੇ, ਤੂੰ ਜਾ ਕੇ ਮਾਂ ਦੀ ਬੁੱਕਲ ਵਿੱਚ ਵੜ ਵੇ, ਨਹੀਂ ਤੇ ਲੈਣਗੇ ਉਹ ਧੌਣੋਂ ਆ ਕੇ ਫੜ ਵੇ, ਤੇ ਕਰ ਦੇਣਗੇ ਕਹਾਣੀ ਤੇਰੀ ਐਂਡ ਮੋਦੀਆ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਮੋਦੀਆ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਮੋਦੀਆ। ਧੀ ਪੰਜਾਬ ਦੀ ਮੈਂ ਕੌਰ ਮਨਜੀਤ ਵੇ, ਧੀ ਪੰਜਾਬ ਦੀ ਮੈਂ ਕੌਰ ਮਨਜੀਤ ਵੇ, ਸੋਚ ਸਮਝ ਕੇ ਲਿਖਿਆ ਈ ਗੀਤ ਵੇ, ਪਤਾ ਸਾਰਿਆਂ ਨੂੰ ਖੋਟੀ ਤੇਰੀ ਨੀਤ ਵੇ, ਤੈਨੂੰ ਡੰਗਣਾ ਏ ਬਣ ਕੇ ਭਰਿੰਡ ਮੋਦੀਆ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਮੋਦੀਆ, ਛਾਇਆ ਤੀਰ ਵਾਲੇ।